ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਆਪਾਂ ਬਣਾਉਣਾ ਸਬਜ਼ੀ। ਸੁਖਮਨ ਹੋਰੀਆਂ ਗਈਆਂ ਹੋਈਆਂ ਟਿਊਸ਼ਨ ਤੇ। ਊਂ ਤਾਂ ਅੱਜ ਬੱਚਿਆਂ ਦੇ ਸਕੂਲ ਲੱਗੇ ਨੇ, ਪਰ ਸੁਖਮਨ ਤੇ ਗੁਰਮਨ ਨੂੰ ਹੈਗੀ ਸੀ ਛੁੱਟੀ ਅੱਜ। ਮੈਸੇਜ ਆ ਗਿਆ ਸੀਗਾ ਤੇ ਉਹਨਾਂ ਦਾ ਲੱਗੂਗਾ ਦੋ ਜੁਲਾਈ ਨੂੰ ਸਕੂਲ, ਤੇ ਅੱਜ ਟਿਊਸ਼ਨ ਤੇ ਗਈਆਂ ਹੋਈਆਂ ਨੇਗੀਆਂ। ਦੋ ਵਜੇ ਟਿਊਸ਼ਨ ਤੇ ਗਈਆਂ ਸੀਗੀਆਂ ਤੇ ਆਉਣਗੀਆਂ ਪੰਜ, ਸਵਾ ਪੰਜ ਵਜੇ, ਨਹੀਂ ਪਤਾ ਸਾਢੇ ਪੰਜ ਹੋ ਜਾਣ ਜੇ ਹੌਲੀ ਆਈਆਂ। ਦੋਨੇ ਭੈਣਾਂ ਸਕੂਟਰੀ ਤੇ ਗਈਆਂ ਹੋਈਆਂ ਨੇਗੀਆਂ। ਆਪਾਂ ਬਣਾਉਣਾ ਜੀ ਸਬਜ਼ੀ। ਸਬਜ਼ੀ ਬਣਾਵਾਂਗੇ ਜੀ ਆਪਾਂ ਬੋਤੇ ਦਾ ਖਾਈਆ। ਅੱਗੇ ਕਹਿੰਦੇ ਹੁੰਦੇ ਤੇ ਹਨਾ, ਅੱਗੇ ਵਾਲੀ ਕਹਾਵਤ ਸੱਚੀ ਹੈ ਜੀ ਹਨਾ। ਤੇ ਕਹਿੰਦੇ ਭੈਣਾਂ ਕੋਲ ਜੀ ਵੀਰ ਜਦੋਂ ਊਠ ਰੇਹੜੀਆਂ ਤੇ ਊਠ ਤੇ ਜਾਂਦੇ ਹੁੰਦੇ ਤੇ, ਜਿਵੇਂ ਕਿ ਊਠ ਰੇਹੜੀਆਂ ਹੁੰਦੀਆਂ ਅੱਗੇ, ਊਠ ਨੂੰ ਬੋਤਾ ਵੀ ਕਿਹਾ ਜਾਂਦਾ। ਭੈਣਾਂ ਕਹਿੰਦੀਆਂ ਹੁੰਦੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਆਪਾਂ ਸਬਜ਼ੀ ਬਣਾਉਣਾ ਜੀ ਗਵਾਰੇ ਦੀਆਂ ਫਲੀਆਂ ਦੀ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਹੁਣ ਬਸ ਹਨਾ। ਸਰਦਾਰ ਜੀ ਖੇਤ ਨੇਗੇ ਤੇ ਮੈਂ ਹੀ ਬਰਾਜਿਆ ਕਰੂੰ ਵੀਡੀਓ 'ਚ। ਬੀਬੀ ਪਾਠ ਕਰਦੀ ਹੈਗੀ। ਬੀਬੀ ਪਹਿਲਾਂ ਕਿਸੇ ਰਿਸ਼ਤੇਦਾਰ 'ਚ ਗਈ ਸੀ ਤੇ ਹੁਣ ਪਾਠ ਕਰਦੀ ਹੈਗੀ। ਪਾਠ ਕਰਕੇ ਫਿਰ ਬਾਹਰੇ ਆਊਗੀ। ਪਾਠ ਰਹਿੰਦਾ ਸੀ ਉਹਦਾ। ਮੈਂ ਹੁਣ ਧਰੀ ਸਬਜ਼ੀ, ਜਿਹੜਾ ਟਾਈਮ ਆ ਪੌਣੇ ਪੰਜ ਹੋ ਗਏ ਤੇ ਮੇਰਾ ਤਾਂ ਬਹੁਤ ਸਾਰਾ ਕੰਮ ਪਿਆ। ਤੇ ਬਸ ਪਹਿਲਾਂ ਮੈਂ ਗਰਮੀ ਤੋਂ ਡਰਦੀ ਬੈਠੀ ਰਹੀ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਕੀ ਕੀ ਕੰਮ ਵਿੱਢੀ ਬੈਠੀ ਆ ਮੈਂ ਇੱਧਰ। ਕੈਂਪਰ 'ਚ ਪਾਣੀ ਵੀ ਥੋੜਾ। ਲੋ ਜੀ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਆਹ ਹੈਗੇ ਨੇ ਗਮਾਰੇ ਦੀਆਂ ਫਲੀਆਂ, ਦੋ ਕੁ ਚੌਲੇ ਦੀਆਂ ਫਲੀਆਂ ਦੇ ਦਾਣੇ ਪੱਕੇ ਹੋਏ ਸੀ, ਵਿੱਚ ਹੀ ਪਾ ਲਏ ਹੈਗੇ। ਸਾਰੀਆਂ ਗਵਾਰੇ ਫਲੀਆਂ ਨੇਗੀਆਂ, ਜਾਣੀ ਕਿ ਆਹ ਦੋ ਕੁ ਦਾਣੇ ਵਾਲੀਆਂ ਫਲੀਆਂ ਇੱਥੇ ਆ ਗਈਆਂ ਸੀ, ਉਹ ਮੈਂ ਵਿੱਚ ਹੀ ਪਾ ਲਈਆਂ। ਮੈਂ ਕਿਹਾ ਇੱਥੇ ਦਾਣੇ ਜਿਹੇ ਪਏ ਗਲ ਜਾਣਗੇ। ਲੋ ਜੀ, ਇੱਧਰ ਟਮਾਟਰ ਤੇ ਪਿਆਜ਼ ਪੰਜ ਮਿੰਟ ਹੋ ਗਏ ਭੁੱਜੇ ਨੂੰ, ਤੇ ਦੁਬਾਰਾ ਪਾਵਾਂਗੇ ਆਪਾਂ ਗਵਾਰੇ ਫਲੀ, ਜਾਣੀ ਕਿ ਕਹਿੰਦੇ ਹੁੰਦੇ ਨੇ ਹਨਾ, ਅੱਗੇ ਸਿਆਣੇ ਬੰਦੇ ਕਹਿੰਦੇ ਨੇ ਤਾਂ ਬੋਤਾ ਬੋਤੇ ਦਾ ਖਾਈ ਹੈ ਹਨਾ, ਅੱਗੇ ਕਹਾਵਤ ਸੀ। ਹੁਣ ਤਾਂ ਇੰਨੀ ਟੇਸਟੀ ਸਬਜ਼ੀ ਬਣਦੀ ਹੈ ਨਾ। ਅੱਗੇ ਨਰਮੇ ਪਕਾਹਾਂ ਚਿੱਬੜ ਵਾਧੂ ਹੁੰਦੇ ਸੀ, ਚਿੱਬੜ ਪਾ ਕੇ ਬਣਾਈ ਜਾਂਦੀ ਸੀ ਗਵਾਰੇ ਦੀ ਫਲੀ, ਤੇ ਚਿੱਬੜ ਪਾ ਕੇ ਬਣਾਈ ਜਾਂਦੀ ਹੁੰਦੀ ਸੀ ਅੱਗੇ ਜਿਹੜੀ ਗਮਾਰੇ ਦੀ ਸਬਜ਼ੀ ਬਣਾਈ ਜਾਂਦੀ ਹੁੰਦੀ ਸੀ। ਤੇ ਹੁਣ ਚਿੱਬੜਾਂ ਦੀਆਂ ਬੇਲਾਂ, ਉਹਦੇ ਮੈਂ ਗਈ ਸੀ ਖੇਤ, ਆਪਣੇ ਮੂੰਗੀ 'ਚ ਵੀ ਹੈਗੀਆਂ ਨੇ ਚਿੱਬੜਾਂ ਦੀਆਂ ਬੇਲਾਂ, ਤੇ ਪਰ ਹਜੇ ਕੱਚੇ ਨੇ। ਮੂੰਗੀ 'ਚ ਹੈਗੀਆਂ ਨੇ, ਮੱਕੀ 'ਚ ਹੈਗੀਆਂ ਨੇ ਚਿੱਬੜਾਂ ਦੀਆਂ ਬੇਲਾਂ। ਲੋ ਜੀ, ਇੱਧਰ ਮੈਂ ਡੋਂਗੇ ਦੋ ਕੱਢੀ ਬੈਠੀ ਹਾਂ ਬਰਫ਼ ਦੇ, ਪਾਉਣੀ ਆ ਕੈਂਪਰ 'ਚ। ਇੱਕ ਆਹ ਤੌੜੀ ਹੈ ਜਿਹੜੀ ਇਹ ਭਰੀ ਹੋਈ ਹੈ, ਮੈਂ ਕੈਂਪਰ 'ਚ ਉਲਟਾਉਂਗੀ ਤੇ ਇੱਧਰ ਮੈਂ ਸਬਜ਼ੀ ਪਕਾਉਂਗੀ। ਤੇ ਅੱਜ ਸਬਜ਼ੀ ਆਪਾਂ ਨੇ ਧਰ ਦਿੱਤੀ ਆ, ਬਰਫ ਆਪਾਂ ਨੇ ਪਾ ਦਿੱਤੀ ਆ। ਸਰਦਾਰ ਜੀਆਂ ਨੂੰ ਕਰਦੇ ਆਂ ਜੀ ਆਪਾਂ ਫੋਨ ਹੁਣ, ਨੇ ਟੋਕਾ ਕਰ ਜਾਣਗੇ। ਤੇ ਉਰੇ ਪੱਖੇ ਥੱਲੇ ਬਹਿ ਕੇ ਫੋਨ ਕਰਦੀ ਆ ਮੈਂ, ਨੇ ਕਰ ਜਾਣਗੇ ਟੋਕਾ।
ਨੇ ਨਾ ਮੇਰੀ ਤਾਂ ਜ਼ਿੰਦਗੀ ਬਦਲ ਦਿੱਤੀ ਆ।
ਇਹ ਕੀ ਚਲਾਈ ਬੈਠੀਆਂ ਨੇ? ਆਪਾਂ ਟੋਕਾ ਕਰ ਦਿਆਂਗੇ। ਟੋਕਾ ਕਰਕੇ ਤੇ ਮੈਂ ਫਿਰ ਮੱਝਾਂ ਮੁੱਝਾਂ ਬੰਨ੍ਹ ਦੂੰਗੀ, ਮੈਂ ਮੱਝਾਂ ਮੁੱਝਾਂ ਬੰਨ੍ਹ ਦੂੰਗੀ। ਸਰਦਾਰ ਜੀਆਂ ਨੂੰ ਫੋਨ ਕਰਿਆਗਾ, ਮੈਸੇਜ ਕਰਤਾ ਤੇ ਆ ਜਾਣਗੇ ਕੈਂਪਰ ਭਰਦੇ ਭਰਦੇ ਮੇਰੇ, ਤੇ ਬਾਕੀ ਸਬਜ਼ੀ ਆਪਣੀ ਬਣ ਜੂਗੀ। ਤੇ ਤੁਰੀ ਫਿਰਦੀ ਮੈਂ ਕੜਛੀ ਫੇਰ ਜਿਆ ਕਰੂੰ ਸਬਜ਼ੀ 'ਚ, ਤੇ ਸਬਜ਼ੀ 'ਚ ਕੜਛੀ ਫੇਰ ਕੇ ਨੇ ਮੱਝਾਂ ਨਮਾ ਲੂੰਗੀ, ਹੁਣ ਗੋਹਾ ਸਿੱਟ ਲੂੰਗੀ, ਨੇ ਸਰਦਾਰ ਜੀ ਟੋਕਾ ਕਰ ਦੇਣਗੇ। ਤੇ ਫਿਰ ਮੈਂ ਹਰਾ ਹੁਰਾ ਰਲਾ ਕੇ ਧਾਰ ਕੱਢ ਲੂੰ। ਧਾਰ ਆਪਣੀ ਇੱਕ ਮੱਝ ਦੀ ਹੀ ਰਹਿ ਗਈ ਹੁਣ, ਸੁੱਖ ਨਾਲ ਡੇਢ ਮਹੀਨੇ ਨੂੰ ਸੂ ਪਾਣਗੀਆਂ। ਤੇ ਬੇਟਾ ਇੱਕ ਸੋਨੀ ਸਿੱਧੂ ਮਾਨਸਾ ਤੋਂ, ਤੇ ਉਹਨਾਂ ਨੇ ਕਿਹਾ ਕੋਈ ਨਾ ਬੇਟਾ, ਮੈਂ ਤੁਹਾਡੀ ਗੱਲ ਸਮਝ ਗਈ ਹਾਂ। ਤੇ ਜਿਵੇਂ ਤੁਸੀਂ ਕਮੈਂਟ ਕੀਤਾ ਸੀਗਾ, ਉਹਨਾਂ ਨੇ ਕਮੈਂਟ ਕੀਤਾ ਸੀਗਾ ਜੀ ਸਾਨੂੰ, ਕਹੇ ਨੇ ਮੂਣਕ ਵਰਗੀਆਂ ਝੋਟੀਆਂ ਨੇ, ਤੁਸੀਂ ਗਲ ਦੇ ਵਿੱਚ ਕੁਛ ਨਹੀਂ ਪਾਇਆ ਹੈਗਾ, ਇੰਨੀਆਂ ਸੋਹਣੀਆਂ ਝੋਟੀਆਂ ਨੇ, ਤੁਹਾਡੀਆਂ ਝੋਟੀਆਂ ਨੂੰ ਨਜ਼ਰ ਲੱਗ ਜੂਗੀ, ਕਿਸੇ ਮੱਝ ਦੇ ਵਿੱਚ ਤੁਸੀਂ ਗਲ ਦੇ ਵਿੱਚ ਕੁਛ ਪਾਇਆ ਨਹੀਂ। ਤੇ ਉਹ ਨਜ਼ਰ ਦਾ ਅਸੀਂ ਮੰਨਦੇ ਆਂਗੇ ਵੀ ਹੋਰ ਅਸੀਂ ਕਿਸੇ ਚੀਜ਼ ਨੂੰ ਮੰਨਦੇ ਨਹੀਂ, ਨਾ ਸਾਡੇ ਢਿੰਡੀ, ਨਾ ਧਾਗਾ, ਨਾ ਤਵੀਤ ਕਿਸੇ ਮੱਝ ਦੇ, ਨਾ ਬੱਚੇ ਦੇ। ਸਾਡੇ ਬੱਚੇ ਵੀ ਛੋਟੇ ਸੀ, ਬਿਮਾਰ ਵੀ ਬਹੁਤ ਰਹੇ ਨੇ, ਪਰ ਅਸੀਂ ਕੁਛ ਨਹੀਂ ਕਰਿਆ ਏ। ਤੇ ਗਲ ਦੇ ਵਿੱਚ ਬਸ ਘੋਲ ਹੋਈ ਪਈ ਹੈਗਾ ਜੀ, ਆਪਾਂ ਲਾਲ ਧਾਗੇ ਦੇ ਵਿੱਚ ਬੰਨ੍ਹ ਕੇ ਨਟ ਪਾਵਾਂਗੇ। ਤੇ ਛਿੱਤਰ ਤਾਂ ਵਿਚਾਰੀਆਂ ਨੇ ਕਾਹਨੂੰ ਪਾਉਣਾ, ਚੱਲ ਨਟ ਨੁੱਟ ਪਾ ਦਾਂਗੇ, ਘੁੰਗਰੂ ਘਾਂਗਰੂ ਲਿਆ ਕੇ ਪਾ ਦਾਂਗੇ। ਤੇ ਮੈਨੂੰ ਵੀ ਸ਼ੌਂਕ ਆ ਵੀ ਮੈਂ ਆਪਦੀਆਂ ਝੋਟੀਆਂ ਦੇ ਪਾਵਾਂ, ਪਰ ਸਰਦਾਰ ਜੀਆਂ ਤੋਂ ਹਨਾ ਮੰਗਾਉਂਗੀ ਗਲ ਦੇ ਵਿੱਚ ਪਾਉਣ ਵਾਸਤੇ ਕੁਛ। ਤੇ ਲਾਲ ਧਾਗੇ, ਲਾਲ ਆਪਾਂ ਸੂਤ ਦਾ ਗੋਲਾ ਲੈ ਕੇ ਆਪਾਂ ਹਨਾ ਝੋਟੀ ਦੇ ਗਲ 'ਚ ਪਾਵਾਂਗੇ ਕੁਛ, ਜ਼ਰੂਰ ਪਾਵਾਂਗੇ ਬੇਟਾ ਆਪਾਂ। ਤੇ ਤੁਸੀਂ ਰਾਏ ਦਿੱਤੀ ਹੈ ਵਧੀਆ, ਧੰਨਵਾਦ। ਤੇ ਮੈਂ ਵੀ ਬਹੁਤ ਦਿਨਾਂ ਦੀ ਸੋਚਦੀ ਸੀਗੀ, ਕਿਉਂਕਿ ਹੁਣ ਆਪਣੇ ਬੀਜੀ ਸੀਗੇ ਤੇ ਨਟ ਨੁੱਟ ਜੇ ਪਾਉਣੇ ਆਗੇ ਗਲਾਂ 'ਚ ਮੱਝਾਂ ਦੇ, ਤਾਂ ਛਿੱਤਰ ਤਾਂ ਵਿਚਾਰੀਆਂ ਨੇ ਕਾਹਨੂੰ ਪਾਉਣਾ, ਲੋਹੇ ਦਾ ਨਟ ਪਾ ਦੇਵਾਂਗੇ ਤੇ ਹੋਰ ਇੱਕ ਦੋ ਘੁੰਗਰੂ ਘਾਂਗਰੂ ਲਿਆ ਕੇ ਪਾ ਦੇਵਾਂਗੇ ਹਨਾ। ਤੇ ਅੱਗੇ ਨਾ ਸਾਡੇ ਰਾਜੀਏ ਬੋਤੇ ਊਠ ਦੇ ਕਹਿੰਦੇ ਹੁੰਦੇ ਨੇ, ਬੋਤੇ ਦੇ ਊਠ ਦੇ ਘੁੰਗਰੂ ਪਏ ਹੁੰਦੇ ਸੀਗੇ, ਤੇ ਉਹ ਯਾਦ ਆ ਜਾਂਦੇ ਸੀ ਮੇਰੇ ਕਈ ਵਾਰੀ ਜਦੋਂ ਮੈਂ ਛੋਟੀ ਹੁੰਦੀ ਸੀਗੀ। ਔਰ ਪਾਪਾ ਜੀ ਜਦੋਂ ਕੋਈ ਮੱਝ ਵਧੀਆ ਨਰੋਈ ਜੀ ਹੁੰਦੀ, ਸੋਹਣੀ ਹੁੰਦੀ ਹੈ ਨਾ, ਤੇ ਮੱਝਾਂ ਅਸੀਂ ਪਹਿਲੇ ਦਿਨੋਂ ਹੀ ਸ਼ੌਂਕ ਨਾਲ ਪਾਲਦੇ ਆਂਗੇ। ਪਹਿਲੇ ਸਾਡੇ ਪਾਪਾ ਜੀ ਨੂੰ ਸ਼ੌਂਕ ਹੁੰਦਾ, ਫਿਰ ਮਗਰ ਦੀ ਮਗਰ ਤਰਸੇਮ ਨੂੰ ਵੀ ਸ਼ੌਂਕ ਹੈਗਾ ਮੱਝਾਂ ਵਧੀਆ ਪਾਲਣ ਦਾ।
ਤੇ ਪਹਿਲਾਂ ਘੁੰਗਰੂ ਪਾਏ ਜਾਂਦੇ ਸੀ, ਉਹ ਪਿੱਤਲ ਦੇ ਘੁੰਗਰੂ ਹੁੰਦੇ ਸੀ, ਬਹੁਤ ਸੋਹਣੇ ਲੱਗਦੇ ਹੁੰਦੇ ਸੀ ਪਾਏ ਹੋਏ। ਤੇ ਮੇਰਾ ਵੀ ਐ ਜੀ ਕਰਦਾ ਵੀ ਮੈਂ ਵੀ ਘੁੰਗਰੂ ਘਾਂਗਰੂ ਕੁਛ ਨਾ ਕੁਛ ਮੱਝਾਂ ਦੇ ਗਲ 'ਚ ਪਾਵਾਂ, ਜਾਂ ਉਹ ਫੁੱਲ ਜਿਹੇ ਹੁੰਦੇ ਨੇ ਹਨਾ ਸੜਕਾਂ 'ਤੇ ਜਿਹੜੇ ਆ ਦੁਕਾਨਾਂ ਜਿਹੀਆਂ ਲੱਗੀਆਂ ਹੁੰਦੀਆਂ ਨੇਗੀਆਂ ਰੇਹੜੀਆਂ ਰੂੜੀਆਂ 'ਤੇ, ਮੈਂ ਜ਼ਰੂਰ ਮੰਗਾ ਕੇ ਪਾਊਂ ਬੇਟਾ, ਤੁਹਾਡੀ ਗੱਲ ਮੰਨਣੀ ਆ ਹਨਾ। ਤੇ ਬਸ ਇਸ ਕਰਕੇ ਵੀਡੀਓ ਬਣਾ ਲੈਣੇ ਆ ਵੀ ਤੁਸੀਂ ਰਾਏ ਵਧੀਆ ਦੇ ਦਿੰਦੇ ਹੋ। ਕੋਈ ਗੱਲ ਨਹੀਂ ਬੇਟਾ, ਪਾਵਾਂਗੇ ਆਪਾਂ ਤੇ ਗਲ 'ਚ ਝੋਟੀਆਂ ਦੇ ਜ਼ਰੂਰ ਪਾਵਾਂਗੇ। ਲੋ ਜੀ, ਆਪਣੀ ਬਣਦੀ ਹੈ ਸਬਜ਼ੀ, ਬਰਫ਼ ਆਪਣੀ ਨਿਕਲ ਗਈ ਹੁਣ ਡੋਂਗਿਆਂ ਦੇ ਵਿੱਚੋਂ ਕੈਂਪਰ 'ਚ ਪਾ ਦਿੱਤੀ ਸੀ ਨੇ, ਪਾ ਦਾਂ ਮੈਂ ਪਾਣੀ ਤੇ ਫਿਰ ਆਪਾਂ ਮਿਲਦੇ ਆਂਗੇ। ਤੁਹਾਨੂੰ ਆਪਾਂ ਦਿੰਨੇ ਆ ਰੈਸਿਪੀ ਗਵਾਰੇ ਫਲੀ ਦੀ। ਤੇ ਬਹੁਤ ਸਾਰੀਆਂ ਭੈਣਾਂ ਨੂੰ ਨਾ ਵੀ ਪਤਾ ਨਹੀਂ ਵੀ ਸਾਡੇ ਕਹਿੰਦੇ ਤਾਂ ਵਾਧੂ ਵਿਕਦਾ ਗਾ ਗਵਾਰਾ, ਘਰੇ ਵੀ ਦੇਖ ਮੇਰਾ ਲਾਇਆ ਤੇ ਉਹਨੂੰ ਮੈਂ ਪੱਟਤਾ ਉੱਥੇ, ਇੱਕ ਬੀ ਮਾੜਾ ਨਿਕਲਿਆ, ਲੱਗੀਆਂ ਨਹੀਂ ਸੀ ਹੈਗੀਆਂ ਫਲੀਆਂ। ਤੇ ਸਾਡੇ ਤਾਂ ਵਾਧੂ ਬੀਜ ਕੇ ਰੱਖਦੇ ਨੇ। ਹੁਣ ਆਪਾਂ ਖੇਤ ਗਵਾਰਾ ਲਾਇਆ, ਫਲੀਆਂ ਲਾਈਆਂ ਨੇ, ਕੱਦੂ ਕੁੱਦੂ ਦੁਬਾਰੇ ਖੇਤ ਲਾਏ ਨੇਗੇ। ਤੇ ਪਹਿਲਾਂ ਬੀ ਲਾਏ ਸੀ ਖੇਤ, ਚੂਹਿਆਂ ਨੇ ਹਨਾ ਹੋਣ ਨਹੀਂ ਦਿੱਤੇ, ਚੁਗਲੇ ਕਹਿੰਦੇ ਚੂਹਿਆਂ ਨੇ ਵੀ। ਹੁਣ ਦੁਬਾਰੇ ਜੀਰੀਆਂ ਵਾਲੇ ਵੱਟਾਂ ਤੇ ਭਿੰਡੀਆਂ ਭੁੰਡੀਆਂ ਲਾਈਆਂ ਨੇਗੀਆਂ ਆਪਾਂ ਨੇ, ਚੌਲੇ ਫਲੀ ਤੇ ਗਵਾਰੇ ਫਲੀ, ਤੇ ਤੁਹਾਨੂੰ ਦੱਸਿਆ ਵੀ ਹੈ। ਤੇ ਮੂੰਗੀ ਵੀ ਬਸ ਹੁਣ ਅਸੀਂ ਹਰੀ ਮੂੰਗੀ ਤਾਂ ਦਿਖਾ ਦਿੱਤੀ ਫਲੀਆਂ ਲੱਗੀਆਂ ਹੋਈਆਂ, ਜਦੋਂ ਆਪਣੀ ਮੂੰਗੀ ਪੱਕ ਗਈ ਤੇ ਉਦੋਂ ਤੁਹਾਨੂੰ ਦਿਖਾਵਾਂਗੇ। ਬਾਹਰਲੀਆਂ ਭੈਣਾਂ ਥੋੜ੍ਹਾ ਜਿਹਾ ਕਹਿ ਦਿੰਦੇ ਨੇ ਵੀ ਸਾਡੇ ਬੱਚਿਆਂ ਨੂੰ ਅਸੀਂ ਦਿਖਾਉਣੀ ਆ ਵੀਡੀਓ ਤੇ ਵੀ ਤੁਸੀਂ ਫਲੀਆਂ ਦਿਖਾਓ ਹਨਾ, ਕਿਸ ਤਰ੍ਹਾਂ ਵੀ ਮੂੰਗੀ ਸਾਡੇ ਇੰਡੀਆ 'ਚ ਬੀਜੀ ਜਾਂਦੀ ਹੈਗੀ। ਕੋਈ ਗੱਲ ਨਹੀਂ ਭੈਣੇ, ਮੂੰਗੀ ਹਜੇ ਹਰੀ ਹੈਗੀ ਤੇ ਜਦੋਂ ਆਪਣੀ ਮੂੰਗੀ ਦੀਆਂ ਫਲੀਆਂ ਕਾਲੀਆਂ ਹੋ ਗਈਆਂ ਤੇ ਉਦੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਅੱਧੀ ਵਾਰ ਜੇ ਮੈਥੋਂ ਜਾ ਹੋਇਆ ਜਾਂ ਮੈਂ ਸਰਦਾਰ ਜੀਆਂ ਨੂੰ ਕਹਿ ਦੂੰ ਵੀ ਇੱਕ ਕਲਿੱਪ ਹੋਰ ਬਣਾ ਲਿਆਉਣਗੇ, ਤੁਹਾਨੂੰ ਜ਼ਰੂਰ ਅਸੀਂ ਦੱਸਾਂਗੇ ਮੂੰਗੀ ਬਾਰੇ ਬੱਚਿਆਂ ਨੂੰ। ਤੇ ਉਹਦੇ ਮੈਂ ਗੁਰਲੀਨ ਤੇ ਸੁਖਮਨ ਨੂੰ ਇਸ ਤਰ੍ਹਾਂ ਹੀ ਲੈ ਕੇ ਗਈ ਤੀ ਖੇਤ ਤੇ ਵੀ ਪਤਾ ਲੱਗ ਸਕੇ ਬੱਚਿਆਂ ਨੂੰ। ਤੇ ਸੁਖਮਨ ਵੀ ਕਹਿੰਦੀ ਅਸੀਂ ਪਹਿਲੀ ਵਾਰ ਹੀ ਦੇਖੀ ਹੈ ਮੂੰਗੀ, ਤੇ ਗੁਰ ਆਪਣੀ ਪ੍ਰਭਲੀਨ ਆਹ ਆਪਣੀ ਕੀ ਕਹਿੰਦੇ ਹੁੰਦੇ ਨੇ ਗੁਰਲੀਨ, ਤੇ ਉਹ ਕਹਿੰਦੀ ਮਾਸੀ ਮੈਂ ਪਹਿਲੀ ਵਾਰ ਦੇਖੀ ਆ ਮੂੰਗੀ, ਇਹ ਕਿਵੇਂ ਨਿਕਲੂ। ਫਿਰ ਉਹ ਕੱਚੀ ਸੀ, ਮੈਂ ਫਲੀ ਮੈਂ ਕਿਹਾ ਇਹ ਹੁਣ ਐਂ ਵਿੱਚ ਵੀ ਕਾਲੀ ਹੋ ਜੂ ਉੱਤੋਂ ਫਲੀ। ਜਦੋਂ ਆਪਣੇ ਫਲੀਆਂ ਕਾਲੀਆਂ ਹੋ ਗਈਆਂ ਆਪਾਂ ਉਰੋਂ ਵੀ ਜਾਵਾਂਗੇ, ਜੇ ਉਦੋਂ ਪਹਿਲਾਂ ਜਾ ਹੋਇਆ ਤਾਂ ਆਪਾਂ ਜ਼ਰੂਰ ਤੁਹਾਨੂੰ ਇੱਕ ਗੇੜਾ ਖੇਤ ਹੋਰ ਮਰਵਾਵਾਂਗੇ। ਕਿਉਂਕਿ ਜੀ ਗਿਆਰਾਂ ਵੱਜ ਜਾਂਦੇ, ਧੁੱਪ ਚੜ੍ਹ ਜਾਂਦੀ ਹੈ, ਫਿਰ ਮੈਨੂੰ ਐ ਹੋ ਜਾਂਦਾ ਵੀ ਸਰਦਾਰ ਜੀ ਨੂੰ ਮੈਂ ਕਿੱਥੇ ਗੇੜਾ ਮਰਵਾਊਂ, ਖੇਤ ਆਪਣਾ ਫਰਕ ਨਾਲ ਹੈਗਾ ਹਨਾ। ਜੇ ਆਪਾਂ ਖੇਤ 'ਚ ਬੈਠੇ ਹੋਈਏ ਫਿਰ ਤਾਂ ਪਾਥਣ ਤੜਕੇ ਗੇੜਾ ਮਾਰੀਏ ਖੇਤ ਦੇ ਵਿੱਚ। ਲੋ ਜੀ, ਆਪਾਂ ਗੱਲਾਂ ਕਰਦੇ ਕਰਦਿਆਂ ਨੂੰ ਪੰਜ ਸੱਤ ਮਿੰਟ ਲਾ ਦਿੱਤੇ ਨੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਹਿਲਾਂ ਨਾ ਅੱਜ ਮੈਂ ਨਹਾ ਕੇ ਨਵਾਂ ਸੂਟ ਪਾ ਲਿਆ, ਤੁਹਾਨੂੰ ਮੈਂ ਗੱਲ ਦੱਸਾਂ, ਮੈਂ ਕਿਹਾ ਮੈਂ ਹੁਣ ਪਾਟੇ ਪੁੱਟੇ ਸੂਟ ਪਾਉਂਦੀ ਨਹੀਂ ਘਸੇ ਘੁਸੇ ਜੇ, ਮੈਂ ਕਿਹਾ ਮੈਂ ਮੈਂ ਨਵਾਂ ਸੂਟ ਪਾਇਆ ਕਰੂੰਗੀ, ਪਰ ਨਵਾਂ ਸੂਟ ਮੈਂ ਤਾਂ ਦੋ ਘੰਟੇ ਮਸਾਂ ਰੱਖਿਆ ਗਿਆ ਤੇ ਮੈਨੂੰ ਆਈ ਗਰਮੀ, ਮੱਝਾਂ ਬੰਨਣ ਗਈ, ਉਹੀ ਫਿਰ ਪੁਰਾਣਾ ਜਿਹਾ ਸੂਟ ਕੰਮ ਆਇਆ ਮੇਰੇ, ਉਹੀ ਫਿਰ ਮੈਂ ਪੁਰਾਣਾ ਸੂਟ ਪਾਇਆ ਆਪਦਾ। ਠੀਕ ਆ, ਚਲੋ ਜੀ ਆਪਾਂ ਮਿਲਦੇ ਹਾਂ ਫੇਰ। ਤੇ ਆਪਣੀ ਸਬਜ਼ੀ 'ਚ ਆਪਾਂ ਕੜਛੀ ਫੇਰ ਦਿੱਤੀ ਆ ਤੇ ਕੈਂਪਰ ਭਰ ਲਿਆ, ਕੱਪਾ ਭਰ ਲਈਏ ਨੇ, ਤੌੜੀ ਭਰ ਲਈਏ, ਸਰਦਾਰ ਜੀ ਆਉਣਗੇ ਫਿਰ ਮਿਲਾਂਗੇ ਤੁਹਾਡੇ ਨਾਲ। ਠੀਕ ਹੈ ਜੀ। ਲੋ ਜੀ, ਆਪਣੀ ਜਿਹੜੀ ਗਵਾਰੇ ਫਲੀ ਉਹ ਪੱਕ ਗਈ ਹੈ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਲੂਣ ਮਿਰਚ। ਥੋੜ੍ਹੀ ਜਿਹੀ ਮਿਰਚ ਇਹ 'ਚ ਤਿੱਖੀ ਪੈਂਦੀ ਹੈ ਕਿਉਂਕਿ ਜ਼ਿਆਦਾ ਪੈਂਦੀ ਹੈਗੀ। ਮੈਥੋਂ ਨਾ ਪਾਣੀ ਡੁੱਲ ਗਿਆ, ਇੱਥੇ ਪੋਚਾ ਲਾਉਣਾ। ਕੈਂਪਰ ਕੁੰਪਰ ਆਪਾਂ ਭਰ ਦਿੱਤਾ, ਬਰਫ ਧਰ ਦਿੱਤੀ ਆ, ਡੋਂਗੇ ਜਿਹੜੇ ਕੱਢੇ ਸੀ, ਤੇ ਬਾਕੀ ਆਪਣੀ ਤੌੜੀ ਮੈਂ ਲਾਇਆ ਹੀ, ਜਦੋਂ ਭਰ ਗਈ ਚੱਕ ਲਿਆਵਾਂਗੇ। ਲੂਣ ਮਿਰਚ ਥੋੜ੍ਹਾ ਜਿਹਾ ਇਹ 'ਚ ਕਰਾਰਾ ਹੀ ਪੈਂਦਾ ਸਬਜ਼ੀ 'ਚ, ਫਿੱਕੀ ਤੇ ਸਵਾਦ ਵੀ ਨਹੀਂ ਲੱਗਦੀ। ਚੌਲੇ ਫਲੀ ਦੀ ਸਬਜ਼ੀ ਹੋਈ, ਗਵਾਰੇ ਫਲੀ ਦੀ ਸਬਜ਼ੀ ਹੋਈ, ਥੋੜ੍ਹਾ ਜਿਹਾ ਤੇਜ਼ ਪੈਂਦਾ ਲੂਣ ਮਿਰਚ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਵਾਂਗੇ। ਜਦੋਂ ਆਪਣੀ ਸਬਜ਼ੀ ਪੱਕ ਗਈ, ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਆਪਾਂ ਫਿਰ ਰੋਟੀ ਬਣਾ ਲਾਂਗੇ ਟਾਈਮ ਨਾਲ, ਆਪਾਂ ਖਾ ਲਾਂਗੇ। ਠੀਕ ਆ ਜੀ। ਗਰਮੀ ਆ ਜਿਹੜੀ ਬਹੁਤ ਹੋਈ ਪਈ ਹੈ। ਲੋ ਜੀ, ਹੁਣ ਆਪਾਂ ਸਬਜ਼ੀ ਪੱਕ ਜਾ ਫੇਰ। ਸਾਰੀ ਚੁੰਨੀ ਭਿੱਜ ਗਈ, ਵੱਧ ਭਰਿਆ ਹੋਇਆ ਤੌੜਾ ਪਾਣੀ ਉੱਤੇ ਪੈ ਗਿਆ।
ਐਂ ਥੋੜੀ ਹੁੰਦਾ ਤੌੜਾ, ਸਹੀ ਬਚਾ ਕੇ ਧਰਨਾ ਪੈਂਦਾ ਤੌੜਾ ਹਰੇਕ ਇੰਡਿਆ ਦਾ।
ਹੂੰ
ਹਰੇਕ ਦੇ ਵੱਸ ਦੀ ਗੱਲ ਨਹੀਂ। ਅਸੀਂ ਨਰਮਾ ਗੁੱਡਣ ਵੇਲੇ ਅਸੀਂ ਲਿਆਉਂਦੇ ਹੁੰਦੇ ਭਰ ਕੇ ਨਲਕੇ ਤੋਂ, ਬਥੇਰੇ ਤੌੜੇ ਲਿਆਂਦੇ ਨੇ ਭਰ ਭਰ, ਕਣਕ ਵੱਢਣ ਵੇਲੇ ਲਿਆਂਦੇ ਹੁੰਦੇ ਭਰ ਕੇ।
ਭਾਂਡੇ ਹਾਂ ਇਸੇ ਚੁੰਨੀ ਭਿੱਜ ਗਈ ਨਾ। ਤੁਸੀਂ ਆਹ ਕੁੜਤਾ ਪਜਾਮਾ ਨਵਾਂ ਕਿਵੇਂ ਪਾਏ ਫਿਰੋ? ਮੈਂ ਦੋ ਘੰਟੇ ਸੂਟ ਨਵਾਂ ਪਾਇਆ ਤੀ, ਮੈਂ ਤਾਂ ਮੱਚ ਗਈ ਜਮੀ ਗਰਮੀ ਨਾਲ। ਫਿਰ ਤੋਂ ਆਏ ਨੇ ਭਾਂਡੇ, ਪਾਣੀ ਹੁਣ ਵੀ ਲਿਜਾਣਾ।
ਨਾ।
ਹਾਂ, ਫਿਰ ਤੋਂ ਝੋਲਾ ਆ ਗਿਆ ਭਾਂਡਿਆਂ ਦਾ, ਲੱਗਦਾ ਰੋਟੀਆਂ ਵੀ ਬਚੀਆਂ ਹੋਈਆਂ ਨੇ ਹਨਾ,
ਹੋਰ ਇੰਨੀਆਂ ਰੋਟੀਆਂ ਕੌਣ ਖਾਂਦਾ?
ਕੇਨੀਆਂ ਤਾਂ ਮਾਂਜਣ ਵਾਲੀਆਂ ਹੋਣਗੀਆਂ। ਕਿੰਨਾ ਹੀ ਐ ਕਰੋ ਆ, ਹੁਣ ਐਡਾ ਟੋਕਰਾ ਮਾਂਜ ਕੇ ਹਟੀ ਆ ਭਾਂਡਿਆਂ ਦਾ। ਆ ਹੋਰ ਫੇਰ ਆ ਗਿਆ। ਖੇਤੀ ਵਾਲਾ ਮੈਂ ਕੰਮ ਸਾਰਾ ਦਿਨ ਚੱਲਦਾ। ਸਿਰ ਭਿੱਜ ਗਿਆ, ਤੌੜਾ ਬੜਾ ਭਰਿਆ ਹੋਇਆ ਤੇ ਮੈਂ ਡੋਲਿਆ ਨੀ, ਮੈਂ ਕਿਹਾ ਚੱਲ ਕਾਹਨੂੰ ਡੋਲਣਾ, ਮੈਂ ਕਿਹਾ ਪਾ ਲਾ ਪਾਣੀ ਹੈ।
ਕਾਏ ਵਜੇ ਗਈਆਂ ਨੇ ਉਹ?
ਹੋ ਗਈਆਂ ਨੇ ਦੋ ਵਜੇ।
ਇੰਨੇ ਦੁਪਹਿਰੇ।
ਫਿਰ ਹੁਣ ਅੱਜ ਬਸ ਉਹਨਾਂ ਸਕੂਲ ਲੱਗਿਆ ਨੀ, ਕੱਲ ਤੋਂ ਸਕੂਲ ਲੱਗ ਜਾ ਕਰੂ, ਫਿਰ ਉੱਥੋਂ ਨੇੜੇ ਵਗ ਜਾ ਕਰੂੰ। ਭੁੱਖੀਆਂ ਤਿਹਾਈਆਂ ਸਾਰਾ ਦਿਨ ਤੁਰਿਆ ਫਿਰਿਆ ਕਰਨਗੀਆਂ ਜਵਾਕ ਵੀ।
ਇੱਥੇ ਪਾਣੀ ਡੁੱਲ ਗਿਆ, ਸਾਫ਼ ਕਰਨੀ। ਗਵਾਰੇ ਫਲੀ ਦੀ ਸਬਜ਼ੀ ਬਣਾਈ ਹੈ, ਬਸ ਹੁਣ ਮਾੜੀ ਜੀ ਕੱਚੀ ਹੈ।
ਅੱਛਾ, ਬਣ ਤਾਂ ਗਈ।
ਬਣ ਤਾਂ ਗਈ ਹਰਿਆ ਤੇ ਕੇਰਾ। ਚਲ ਹੁਣ ਮੈਂ ਤੋਂ ਪਾਣੀ ਜੇ ਸਿੱਟੇ ਜੇ ਵੱਜ ਗਿਆ, ਸਾਫ਼ ਕਰਦਾ। ਟੋਕਾ ਕਰੋਗੇ ਹੁਣ?
ਹੂੰ।
ਚਲ ਮੈਂ ਭਾਂਡੇ ਫਿਰ ਮਾਂਜ ਲੂੰਗੀ, ਨਹੀਂ ਤਾਂ ਹੁਣ ਨਮਾਇ ਮੈਸਾਂ ਨਮਾਉਣੀਆਂ ਨੇ, ਮੋਟਰ ਛੱਡ ਕੇ ਆਉਣੀ ਆ ਉਹ ਚ। ਆਹ ਪਾਣੀ ਡੁੱਲ ਗਿਆ, ਕੈਂਪਰ ਜਾਰੇ ਭਰ ਗਿਆ, ਪਤਾ ਨਹੀਂ ਲੱਗਿਆ।
ਅੱਛਾ।
ਬਰਫ ਡਾਉਂਗਾ ਸਿੱਟਤਾ ਵਿੱਚ। ਆਹ ਤਾਂ ਅੱਜ ਮੈਂ ਚਲਾਇਆ ਨਹੀਂ, ਮੈਂ ਕਿਹਾ ਗਾਲਾਂ ਪਈਆਂ, ਯੂਨਿਟਾਂ ਤੇਰੀ ਟੱਪ ਗਈਆਂ, ਥੋੜੀਆਂ ਹੀ ਰਹਿ ਗਈਆਂ, ਪੱਚੀ ਛੱਬੀ ਕੁ ਯੂਨਿਟਾਂ ਰਹਿ ਗਈਆਂ। ਕਹਿ ਕੇ ਦਿਨਾਂ ਨੂੰ ਆਉਣਗੇ, ਹਜੇ ਕਈ ਦਿਨਾਂ ਨੂੰ ਆਉਣਗੇ ਹਨਾ।
ਹੂੰ।
ਮੋਟਰ ਛੱਡਾਂ ਪਹਿਲਾਂ। ਜਾਓਗੇ ਹੁਣ ਖੇਤ ਹਨਾ?
ਹੋਰ ਟੋਕਾ ਕਰਕੇ ਜਾਊਂਗਾ।
ਤਾਂ ਤੁਸੀਂ ਟੋਕਾ ਕਰ ਲਿਓ ਨੇ, ਟੈਂਕੀ ਭਰ ਕੇ ਫਿਰ ਮੈਂ ਨਮਾਊਂ ਮੱਝ। ਲੋ ਜੀ, ਸਰਦਾਰ ਜੀ ਲਿਆਉਂਦੇ ਰੇੜਾ। ਸੁਖਮਨ ਹੋਰਾਂ ਵੀ ਆ ਗਈਆਂ, ਜਿਹੜਾ ਟਾਈਮ ਆ ਸਵਾ ਪੰਜ ਹੋ ਗਏ ਹੋਣਗੇ। ਟਿਊਸ਼ਨ ਤੋਂ ਆ ਗਈਆਂ ਨੇ ਬੱਚੀਆਂ ਵੀ।
ਪੌਣੇ ਪੰਜ ਹੋਈ ਹੈ ਛੁੱਟੀ ਅੱਜ।
ਪੌਣੇ ਪੰਜ ਹੋਈ ਆ, ਬਸ ਅੱਧਾ ਘੰਟਾ ਆਉਣ ਤੇ ਲੱਗ ਗਿਆ। ਪੌਣੇ ਪੰਜ, ਸਵਾ ਪੰਜ ਹੋ ਗਏ। ਤੇ ਨਿੰਮ ਦੀ ਸਾਵੇਂ ਹੁਣ ਤਾਂ ਆਪਣੇ ਬੈਂਗਣੀ ਵਾਧੂ ਹੋਇਆ ਕਰੂ। ਕਿੰਨੀ ਲੱਗੀ ਪਈ ਆ, ਨਿੱਕੀ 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 ਦੇਸ ਦੀ ਆ, ਪੱਤਿਆਂ 'ਚ ਦੀਂਦੀ ਨੀ। ਲਓ ਜੀ, ਰੇੜਾ ਲਿਆਉਣਗੇ ਹੁਣ, ਇਸ ਸਾਈਡ ਕਰਨਗੇ ਟੋਕਾ। ਹਜੇ ਸਾਰਾ ਕੰਮ ਹੀ ਪਿਆ ਮੱਝਾਂ ਦਾ। ਬਸ ਹੁਣ ਸਬਜ਼ੀ ਬਣ ਗਈ, ਆਟਾ ਗੁੱਝ ਗਿਆ, ਬੀਬੀ ਰੋਟੀ ਲਾ ਲੂਗੀ, ਨਹੀਂ ਮੈਂ ਧਾਰ ਕੱਢ ਲੂੰ, ਗੋਹਾ ਸਿੱਟ ਲੂੰ, ਮੱਝਾਂ ਨਮਾ ਲੂੰ, ਕੱਖ ਪਾ ਦੂੰ। ਇਸ ਤਰ੍ਹਾਂ ਰਲ ਮਿਲ ਕੇ ਕੰਮ ਹੋ ਜਾਣਗੇ। ਤੇ ਦੇਖੋ ਮੇਰੀ ਮੱਝ ਨੇ ਕੰਮ ਵਧਾਇਆ, ਝੋਟੀ ਨੇ। ਆਹ ਸਾਰਾ ਬੱਠਾ ਖੁੱਲ ਗਈ ਸੀ ਝੋਟੀ, ਉਹ ਜਿਹੜੀ ਸੂਣ ਵਾਲੀ ਉਹ ਖੁੱਲ ਗਈ ਸੀ। ਅੱਜ ਮੈਂ ਸੁਨੇਹਾ ਬੰਨ੍ਹਤੀ, ਅੰਦਰ ਗਾਹ ਪਾਤਾ, ਹੁਣ ਅੰਦਰ ਕੱਢ ਕੇ ਬਾਹਰੇ ਬਾਹਰਲੇ ਸਾਈਡ 'ਚ ਢੇਰੀਆਂ ਲਾਤੀ ਤੀਆਂ ਮੈਂ, ਸਾਰੀਆਂ ਸਾਫ਼ ਕਰਤਾ ਤੀ, ਹਵਾ ਲੱਗ ਗਈ ਇੱਥੇ। ਹੁਣ ਨਮਾ ਨਮਾ ਇੱਧਰ ਬੰਨ ਦੂੰ, ਹੁਣ ਪਹਿਲਾਂ ਮੈਂ ਨਮਾਉਂਗੀ। ਆ ਗਈਆਂ।
ਕੱਲ ਨੂੰ ਇਹੋ ਜਿਹੇ ਵੇਲੇ ਆਉਂਗੀਆਂ।
ਇਹੋ ਜਿਹੇ ਵੇਲੇ ਆਇਆ ਕਰਨਗੀਆਂ ਰੋਜ਼, ਆਹ ਟਾਈਮ ਆਇਆ ਕਰਨਗੀਆਂ, ਔਖਾ ਹੋ ਜੂ ਮੈਨੂੰ। ਸਕੂਲ ਲੱਗਣ ਲੱਗ ਗਿਆ, ਮੈਂ ਮਹੀਨਾ ਮੌਜਾਂ ਤੀਆਂ, ਨਹੀਂ ਤਾਂ ਮੇਰੇ ਨਾਲ ਕੰਮ ਕਰਾਉਂਦੀਆਂ ਸਾਫ ਸਫਾਈ ਦਾ ਪੋਚਿਆਂ ਦਾ। ਚੁੰਨੀ ਸੁੱਕਣੀ ਪਾਈ ਆ, ਮੈਂ ਕਿਹਾ ਸੁੱਕ ਜੂਗੀ। ਨਮਾਉਣੀਆਂ ਮੈਸਾਂ ਹੁਣ, ਕਰ ਦੂ ਟੋਕਾ। ਗੈਸ ਬੰਦ ਕਰਕੇ ਆ, ਮੈਂ ਬਣ ਗਈ ਹੂੰ ਸਬਜ਼ੀ।
ਆਹ ਡੋਲਿਆ ਪਿਆ ਦਾਣਾ ਇੰਨਾ।
ਹੋਰ ਝੋਟੀ ਨੇ ਡੋਲਿਆ, ਮੈਂ ਨਹੀਂ ਡੋਲਿਆ, ਸੰਭਰ ਕੇ ਪਾਤਾ ਮੈਂ ਵਿੱਚ ਪੂੰਝ ਕੇ। ਕੋਈ ਗੋਹਾ ਸਿੱਟਦੇ ਆਪਾਂ, ਉਹ ਚੁੰਨੀ ਤਾਂ ਭਿੱਜ ਗਈ ਨਾ ਲੈ।
ਕੋਲ ਕੀਲੇ ਨਿਆਉਲੇ ਸਾਰਾ ਕੁਝ ਆਪਣੇ ਘਰ ਹੀ ਆ। ਗੋਹਾ ਸਿੱਟ ਕੇ ਚਾਚੇ ਨੇ ਮੈਂ ਨਮਾ ਕੇ ਧਾਰ ਕੱਢ ਗਈ। ਹਾਂ ਹਾਂ ਪਿਆਉਣੀ ਆ, ਬਸ ਆਹੀ ਇੱਕ ਪੁੱਠਾ ਰਹਿ ਗਿਆ। ਹੂੰ ਜੇ ਬੜਾ ਪਸੀਨੋ ਪਸੀਨੀ ਹੋਏ ਪਿਆ ਮੈਂ ਗਰਮੀ ਨਾਲ। ਨਮਾ ਨਮਾ ਬਾਹਰੇ ਕੱਢਾਂ ਇਹਨਾਂ ਨੂੰ। ਅੱਜ ਬਾਅਦ ਦੁਪਹਿਰ ਦਾ ਵਲੌਗ ਹੈ ਤੁਹਾਡਾ ਤੁਹਾਡੇ ਨਾਲ। ਕੀੜਿਆਂ ਤੋਂ ਡਰ ਬੜਾ ਲੱਗਦਾ। ਸਾਲ ਜੀ ਮਾਰ ਕੇ ਹੀ ਰੰਗ ਬਰੰਗੇ ਜੀ ਵਾਲੇ ਨੇਗੇ। ਹਾਏ। ਚਲੋ ਜੀ ਆਪਾਂ ਮੱਝਾਂ ਨਮਾ ਗੋਹਾ ਸੁੱਟ ਦਈਏ, ਫਿਰ ਮਿਲਦੇ ਹਾਂ। ਲੋ ਜੀ ਆਪਣਾ ਗੋਹਾ ਸਿੱਟਤਾ, ਹੱਥ ਧੋ ਕੇ ਨਮਾਉਣੇ ਮੱਝਾਂ, ਆਪਣਾ ਟੋਕਾ ਵੀ ਹੋ ਗਿਆ। ਫਿਰ ਆਪਾਂ ਧਾਰ ਕੱਢ ਕੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।